ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਪਿੰਡ ਢਾਡਾ ਕਲਾਂ ਦੇ ਵਿੱਚ, ਜਿੱਥੇ ਬੱਧਣ ਗੋਤ ਜਠੇਰਿਆਂ ਦਾ ਕੱਲ 26 ਅਕਤੂਬਰ ਨੂੰ ਮੇਲਾ ਹੋ ਰਿਹਾ ਵਾ। ਸਾਡੇ ਕੋਲ ਪ੍ਰਧਾਨ ਸਾਹਿਬ ਸ੍ਰੀ ਹੰਸਰਾਜ ਜੀ ਲੰਬੜਦਾਰ ਪਿੰਡ ਕੜਿਆਣਾ ਤੇ ਹੋਰ ਸੰਗਤਾਂ ਸਾਡੇ ਕੋਲ ਮੌਜੂਦ ਆ। ਆਓ ਕੋਈ ਵਿਸਤਾਰਪੂਰਵਕ ਇਹਨਾਂ ਤੋਂ ਜਾਣਕਾਰੀ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿ ਆਪਣੇ ਅਖੰਡ ਪਾਠ ਦੇ ਜਾਪ ਕਿੰਨਾ ਚੱਲ ਰਿਹਾ ਜੀ ਇਸ ਟਾਈਮ?
ਇਹ ਬੱਧਣ ਜਠੇਰਿਆਂ ਦਾ ਮੇਲਾ ਜੋ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਜਗ੍ਹਾ ਤੇ ਮਨਾਉਂਦੇ ਹਾਂ, ਬੱਧਣ ਜਠੇਰਿਆਂ ਦਾ ਜਗ੍ਹਾ ਤੇ 3 ਦਿਨ ਮਨਾਇਆ ਜਾਂਦਾ ਆ।
ਹਾਂਜੀ। ਹਾਂਜੀ।
ਹਰ ਸਾਲ ਇੱਥੇ 2 ਜਾਂ 1 ਜਾਂ ਇਸ ਸਾਲ 3 ਅਖੰਡ ਪਾਠ ਦੇ ਜਾਪ ਚੱਲ ਰਹੇ ਆ।
ਹਾਂਜੀ।
ਇਹ ਜੋ ਸਾਰਾ ਪ੍ਰਬੰਧ ਆ ਸਾਧ ਸੰਗਤ ਬੱਧਣ ਜਠੇਰਿਆਂ ਦੀ NRI ਵੀਰ ਭਰਾਵਾਂ ਦੇ ਸਹਿਯੋਗ ਨਾਲ ਚੱਲ ਰਿਹਾ ਆ।
ਠੀਕ ਹੈ ਜੀ।
ਤੇ ਇੱਥੇ ਹਰ ਤਰ੍ਹਾਂ ਦੀ ਕੋਈ ਸੇਵਾਦਾਰ ਸੇਵਾ ਕਰਦਾ ਆ, ਉਹਦਾ ਇੱਥੇ ਅਸੀਂ ਬੜੇ ਆਦਰ ਸਤਿਕਾਰ ਨਾਲ ਉਹਨਾਂ ਦਾ ਸਤਿਕਾਰ ਕਰਦੇ ਹਾਂ।
ਹਾਂਜੀ।
ਹਰ ਸਾਲ ਉੱਚ ਕੋਟੀ ਦੇ ਕਲਾਕਾਰ ਇੱਥੇ ਮੇਲੇ ਤੇ ਆ ਰਹੇ ਆ।
ਕਿਹੜੇ ਕਿਹੜੇ ਕਲਾਕਾਰ ਆ ਰਹੇ ਆ?
ਇਸ ਸਾਲ ਪਾਲੀ ਭਾਰ ਸਿੰਘਪੁਰੀ ਜੋ ਧਾਰਮਿਕ ਦੀਵਾਨ ਲਾਉਂਦੇ ਆ, ਉਹ ਇੱਥੇ ਆ ਰਹੇ ਆ ਅਤੇ ਹੋਰ ਵੀ ਕਈ ਤਰ੍ਹਾਂ ਦੇ ਕਲਾਕਾਰ ਇੱਥੇ ਆਉਣਗੇ।
ਹਾਂਜੀ। ਅੱਛਾ ਜੀ।
ਹਾਂਜੀ।
ਜਿਹੜਾ ਤੁਸੀਂ ਪੰਡਾਲ ਲਾਣਾ, ਇਹ ਬਾਹਰ ਖੁੱਲ੍ਹੇ ਥਾਂ ਲਾਉਂਗੇ?
ਪੰਡਾਲ ਜੀ ਜਿਸ ਜਗ੍ਹਾ ਤੇ ਅਖੰਡ ਪਾਠ ਆਰੰਭ ਕੀਤੇ ਆ ਉੱਥੇ ਹੁੰਦਾ, ਸੰਗਤ ਇੱਥੇ ਬਹੁਤ ਸਾਰੀ ਬਹਿ ਜਾਂਦੀ ਆ।
ਅੱਛਾ ਜੀ।
ਬਾਹਰ ਜਿਹੜਾ ਪੰਡਾਲ ਲੱਗਾ ਆ ਉਹਦੇ ਵਿੱਚ ਲੰਗਰ, ਚਾਹ ਪਾਣੀ, ਚਾਹ ਪਕੌੜਿਆਂ ਦਾ ਲੰਗਰ, ਰੋਟੀ ਤੇ ਨਾਲ ਜਲੇਬੀ, ਖੀਰ, ਉਹਦਾ ਲੰਗਰ ਜਿਹੜਾ ਚੱਲਣਾ ਹੈ।
ਹਾਂਜੀ। ਠੀਕ ਹੈ ਜੀ।
ਹਾਂਜੀ।
ਕਿ ਸੰਗਤਾਂ ਨੂੰ ਇੱਥੇ ਅਪੀਲ ਕਰਦੇ ਪਹੁੰਚਣ ਦੀ?
ਸੰਗਤਾਂ ਨੂੰ ਅਸੀਂ ਤਾਂ ਇੱਕ ਸਾਲ ਤੋਂ ਪਹਿਲਾਂ ਹੀ ਅਸੀਂ ਸੰਗਤਾਂ ਨੂੰ ਮੈਸੇਜ ਭੇਜੀ ਜਾਈਦੇ ਆ ਜੀ। ਸੰਗਤ ਸਾਰੇ ਨੂੰ ਪਤਾ ਵੀ ਮੇਲਾ ਬੱਧਣ ਜਠੇਰਿਆਂ ਦਾ ਕਦੋਂ ਆ, ਤੇ ਅਸੀਂ ਵੀ ਆਪਣੇ ਮੈਸੇਜ ਭੇਜੇ ਹੁੰਦੇ ਆ, ਫੋਨ ਕੀਤੇ ਹੁੰਦੇ ਆ ਵੀ ਇਸ ਤਰੀਕ ਨੂੰ ਬੱਧਣ ਜਠੇਰਿਆਂ ਦੇ ਦਰਬਾਰ ਤੇ ਪਹੁੰਚੋ ਤੇ ਇਸ ਤਰੀਕ ਨੂੰ ਮੇਲਾ।
ਹਾਂਜੀ। ਸੇਵਾਦਾਰ ਭਾਈ ਅੱਜ ਹੀ ਪਹੁੰਚਣੇ ਚਾਹੀਦੇ ਆ?
ਸੇਵਾਦਾਰ ਤਾਂ ਜੀ ਆਈ ਜਾਂਦੇ ਆ, ਆਇਓ ਵੀ ਆ, ਸ਼ਾਮ ਨੂੰ ਹੋਰ ਆ ਜਾਣੇ ਆ, ਕੱਲ੍ਹ ਨੂੰ ਹੋਰ ਆ ਜਾਣੇ ਆ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੁਹਾਡਾ ਅਸੀਂ ਆਪਣੇ ਚੈਨਲ ਰਾਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਤਕਰੀਬਨ ਮੇਰਾ ਖਿਆਲ ਤੁਹਾਡਾ ਪਿੰਡ 40 ਕੁ ਕਿਲੋਮੀਟਰ ਇੱਥੋਂ ਪੈ ਜਾਂਦਾ ਜੀ।
ਹੈਗਾ ਜੀ 45 ਕਿਲੋਮੀਟਰ।
40-45 ਕਿਲੋਮੀਟਰ ਪੈ ਜਾਂਦਾ ਵਾ। ਕਿ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਤੁਸੀਂ ਇੱਥੇ ਜੰਗਲ 'ਚ ਮੰਗਲ ਆਇਆ ਸੰਗਤਾਂ ਦੇ ਇੰਨਾ ਇਕੱਠ ਸਾਂਭਣਾ ਬਹੁਤ ਔਖਾ ਹੁੰਦਾ ਜੀ। ਮੈਂ ਕੈਮਰਾਮੈਨ ਨੂੰ ਕਹਿੰਦਾ ਸਾਰੀ ਸੰਗਤ ਦੀ ਦਿਖਾਓ ਜੀ।
ਅੰਮ੍ਰਿਤਬਾਣੀ ਬੋਲੋ, ਅੰਮ੍ਰਿਤਬਾਣੀ ਤੋਂ ਇੱਕ ਵਾਰ ਦੁਬਾਰਾ ਬੋਲੋ।